ਗੁਰੂ ਸਾਹਿਬ ਨੇ ਚਾਰ ਉਦਾਸੀਆਂ ਕੀਤੀਆਂ ਨੇ। ਗੁਰਮੁਖੋ, ਆਪਣੇ ਕੋਲ ਪੂਰੀ ਲਿਸਟ ਹੈ ਕਿ ਮਹਾਰਾਜ ਕਿੱਥੋਂ ਕਿੰਨਾ ਸਫ਼ਰ ਕਰਦੇ ਰਹੇ। ਪਰ ਮੈਂ ਇੱਕ ਗੱਲ ਨਾਲ ਮੇਰਾ ਅੰਦਰ ਨਹੀਂ ਕਦੀ ਸਹਿਮਤ ਹੁੰਦਾ ਕਿ ਮੈਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਚੱਲਣ ਦੀ ਮਪਾਈ ਕਰ ਲਾਂਗਾ, ਪਰ ਮੇਰੇ ਗੁਰੂ ਨਾਨਕ ਦੇ ਸੁਰਤ ਦੀ ਮਪਾਈ ਕਿਵੇਂ ਕਰੋਗੇ? ਜਿਹੜਾ ਸੁਰਤ ਦਾ ਸਫ਼ਰ ਹੈ, ਉਹਨੂੰ ਕੌਣ ਮਾਪ ਸਕਦਾ ਜੀ? ਜੇ ਇੱਕ ਸ਼ਬਦ ਨੂੰ ਕਮਾਉਣ ਵਾਲਾ ਬ੍ਰਹਮ ਗਿਆਨੀ ਹੋ ਜਾਏ ਤੇ ਬ੍ਰਹਮ ਗਿਆਨੀ ਦੀ ਸੁਰਤ ਨੂੰ ਬ੍ਰਹਮ ਗਿਆਨੀ ਸਮਝਦਾ ਹੈ, ਤੇ ਜਿਹੜਾ ਆਪ ਨਰਾਇਣ ਕਲਾ ਧਾਰ ਜਗ ਮੈਂ ਪਰੋਏ, ਉਹਦੀ ਸੁਰਤ ਨੂੰ ਮੈਂ ਸਮਝ ਜਾਵਾਂਗਾ? ਪਰ ਜਦੋਂ ਸੁਰਤ ਕਰਕੇ ਮਹਾਰਾਜ ਸਫ਼ਰ ਕਰਦੇ ਆ, ਮੈਂ ਇੱਕ ਉਦਾਹਰਨ ਤੁਹਾਨੂੰ ਹੋਰ ਦੇਣਾ। ਬਾਬਾ ਜੀ ਮਿੱਠਨਕੋਟ ਗਏ ਆ ਜੀ, ਮੀਆਂ ਮਿੱਠਾ ਨੂੰ ਮਿਲੇ ਆ। ਜਨਮ ਸਾਖੀ ਚ ਮੈਂ ਪੜ੍ਹਿਆ, ਜਦੋਂ ਮਹਾਰਾਜ ਜਾ ਰਹੇ ਆ ਨਾ ਜੀ, ਤੇ ਜੋ ਕੋਈ ਸਟੇਜ ਤੋਂ ਬੋਲਾਂਗਾ ਸਾਧ ਸੰਗਤ, ਕੋਈ ਸ਼ਬਦ ਬਨਾਵਟੀ ਨਹੀਂ, ਹਰ ਚੀਜ਼ ਦੀ ਬਕਾਇਦਾ ਲਿਖਤ ਦੇ ਰੂਪ ਵਿੱਚ ਸਾਡੇ ਕੋਲ ਪ੍ਰੂਫ ਨੇ। ਮਹਾਰਾਜ ਜਾਂਦੇ ਆ ਤੇ ਮੀਆਂ ਮਿੱਠਾ ਜਿਹੜਾ ਉਹ ਸੱਚੀ ਮੁੱਚੀ ਸ਼ਬਦ ਦਾ ਅਭਿਆਸੀ ਸੀ। ਇਹ ਨਹੀਂ ਕਿ ਮਹਾਰਾਜ ਤੋਂ ਪਹਿਲਾਂ ਕੋਈ, ਹੁਣ ਜਿਵੇਂ ਅਸੀਂ ਕਹਿੰਦੇ ਮਹਾਰਾਜ ਤੋਂ ਪਹਿਲਾਂ ਤਾਂ ਬੰਦਗੀ ਵਾਲੇ ਕੋਈ ਨਹੀਂ ਸਨ। ਜੇ ਬੰਦਗੀ ਵਾਲੇ ਕੋਈ ਨਹੀਂ ਸੀ, ਜੈਦੇਵ ਦੀ ਬਾਣੀ ਕਿੱਥੋਂ ਆ ਗਈ? ਫਰੀਦ ਦੀ ਬਾਣੀ ਕਿੱਥੋਂ ਆ ਗਈ? ਮੈਂ ਕਹਿੰਦਾ ਇਹ ਤਾਂ ਗੁਰੂ ਨਾਨਕ ਸਾਹਿਬ ਦੀ ਵਿਲੱਖਣਤਾ ਹੈ। ਉਹਨਾਂ ਇਹ ਨਹੀਂ ਕਿਹਾ ਸੱਚ ਮੇਰੇ ਤੋਂ ਸ਼ੁਰੂ ਹੋਇਆ, ਉਹ ਕਹਿੰਦੇ ਨਹੀਂ, ਆਦਿ ਸੱਚ, ਜਦੋਂ ਕੁਝ ਵੀ ਨਹੀਂ ਸੀ ਸੱਚ ਉਦੋਂ ਵੀ ਕਾਇਮ ਸੀ, ਜਦੋਂ ਟਾਈਮ ਨਹੀਂ ਸੀ ਉਦੋਂ ਵੀ ਸੱਚ ਸੀ। ਉਹ ਮੀਆਂ ਮਿੱਠਾ ਬੈਠਾ ਜੀ ਚੇਲਿਆਂ 'ਚ, ਆਪਣਿਆਂ 'ਚ ਮੁਰੀਦ, ਤੇ ਇਹ ਵੀ ਚੇਲੇ ਬਣਾਉਣ ਵਾਲੀ ਹਉਮੈ ਬੰਦੇ ਨੂੰ ਮਾਰ ਸੁੱਟਦੀ ਜੇ। ਅਸਲੀਅਤ ਹੈ, ਅੱਗੇ ਤੁਰੋ ਪਿੱਛੇ ਚੱਲੋ, ਅੱਗੇ ਬੰਦੇ ਚੱਲਣ। ਹੁਣ ਆ ਸ਼ੋਭਾ ਹੀ ਹੈ ਨਾ ਜੀ, 10 ਬੰਦੇ 15 ਅੱਗੇ, 15 ਵੀ ਪਿੱਛੇ। ਗੁਰਮੁਖੋ ਨਹੀਂ, ਗੁਰੂ ਸਾਹਿਬ ਮਿਹਰ ਕਰਨ, ਇਸ ਮੈਂ ਤੋਂ ਹੀ ਬਚਾਣ। ਤੇ ਜਿੱਦਣ ਇਹ ਜਾਂਦੀ ਚੇਲਿਆਂ ਵਾਲੀ ਤੇ ਬੰਦਾ ਅਟੈਕ ਹੋ ਜਾਂਦਾ, ਕਿ ਜਦੋਂ ਚੇਲੇ ਨਾ ਰਹਿਣ। ਇਹਦਾ ਵੱਖਰਾ ਸਵਾਦ ਹੈ ਹਉਮੈ ਦਾ। ਤੁਸੀਂ ਕਦੀ ਦੇਖਿਓ ਪੋਲੀਟੀਕਲ ਬੰਦੇ ਜਿਹੜੇ ਚੋਖਾ ਸਮਾਂ ਰਾਜ ਕਰਦੇ, ਉਹ ਲੰਮਾ ਸਮਾਂ ਜਿਉਂਦੇ ਆ। ਹਉਮੈ ਜਿੱਦਣ ਲਹਿ ਜਾਣ, ਉਹ ਮਰਨਾ ਛੇਤੀ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹ ਫੀਡ, ਉਹ ਐਨਰਜੀ ਨਹੀਂ ਮਿਲ ਰਹੀ। ਮਹਾਰਾਜ ਨੇ ਗਏ ਤੇ ਮੀਆਂ ਮਿੱਠਾ ਬੈਠਾ ਹੈ, ਮਿਲੇ ਨਹੀਂ। ਮੈਂ ਆਪ ਨੂੰ ਹੁਣ ਬਾਣੀ ਚੋਂ ਵੀ ਸੁਣਾਣੀ ਹੈ, ਦੋ ਘਟਨਾਵਾਂ ਅੱਜ ਮੈਂ ਇਸਲਾਮ ਨਾਲ ਸੰਬੰਧਿਤ ਬੇਨਤੀ ਕਰਨੀ ਹੈ। ਉਹ ਆਪਣੇ ਚੇਲਿਆਂ 'ਚ ਬੈਠਾ, ਜਨਮ ਸਾਖੀ ਵਾਲਾ ਕਹਿੰਦਾ ਵੀ ਹੱਥ ਮਾਰਦਾ ਦਾੜ੍ਹੇ ਤੇ, ਕਹਿੰਦਾ ਨਾਨਕ ਆ ਰਿਹਾ ਜਗਤ ਜੇਤੂ।
ਕਹਿੰਦਾ ਤੁਸੀਂ ਦੇਖਿਓ, ਮੁਰੀਦਾਂ ਨੂੰ ਕਹਿੰਦਾ, ਦੇਖਿਓ ਯਾਰੋ, ਯਾਰ ਕਹਿੰਦੇ ਨਾ, ਤੇ ਮੈਂ ਪਿਛਲੀ ਵਾਰੀ ਕਿਹਾ ਸੀ ਵੀ ਜੇ ਕੋਈ ਸਟੇਜ ਉੱਤੇ ਯਈਏ ਨਾਲ ਯਾਰ ਕਹਿੰਦਾ ਹੈ ਤੇ ਗੁੱਸਾ ਨਾ ਕਰਿਆ ਜੇ। ਹੁਣ ਵਿਚਾਰੇ ਸ਼ਾਮਤ ਆ ਜਾਂਦੀ, ਯਾਰ ਕਹਿ ਜਾ, ਨਾਲ ਹੀ ਥੱਲੇ ਪੱਲਿਆਂ, ਤੂੰ ਯਾਰ ਕਿਹਾ ਓਏ। ਮੈਂ ਉਸ ਦਿਨ ਕਿਹਾ ਸੀ ਕਿ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਜਿੱਥੇ ਯਈਏ ਨਾਲ ਯਾਰ ਆਏਗਾ, ਉਹਦੇ ਅਰਥ ਪੋਜ਼ਿਟਿਵ ਸੈਂਸ ਵਿੱਚ ਨੇ। ਜਿੱਥੇ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਜੱਜੇ ਨਾਲ ਯਾਰ ਆਏਗਾ, ਉਹਦੇ ਅਰਥ ਨੈਗੇਟਿਵ ਸੈਂਸ ਵਿੱਚ ਨੇ। ਚੋਰਾਂ ਜਾਰਾਂ ਰੰਡੀਆਂ ਜੱਜੇ ਨਾਲ ਹੈ, ਚੋਰਾਂ ਜਾਰਾਂ ਤੈ ਕੂੜਿਆਰਾਂ ਜੱਜੇ ਨਾਲ ਹੈ, ਚੋਰ ਜਾਰ ਜੁਆਰ ਤੇ ਬੁਰਾ ਜੱਜੇ ਨਾਲ ਹੈ। ਪਰ ਜਦੋਂ ਤੁਸੀਂ ਪਾਠ ਕਰਦੇ ਹੋ, ਸੁਣ ਯਾਰ ਹਮਾਰੇ ਸੱਜਣ ਯਈਏ ਨਾਲ ਹੈ। ਯਾਰ ਵੇ ਇੱਕ ਹੁਣ ਭਾਈ ਸਾਹਿਬ ਕੱਲ ਪੜਿਆ ਸ਼ਾਇਦ, ਯਾਰੜੇ ਦਾ ਸਾਨੂੰ ਯਈਏ ਨਾਲ ਹੈ, ਜੱਜੇ ਨਾਲ ਨਹੀਂ। ਮੈਂ ਬੇਨਤੀ ਕਰਾਂ, ਉਹ ਸ਼ਬਦ ਵਰਤਦੇ ਸਨ ਯਾਰ। ਕਹਿੰਦਾ ਯਾਰੋ, ਗੁਰੂ ਨਾਨਕ ਸਾਹਿਬ ਲਈ ਆ ਰਿਹਾ ਹੈ, ਤੁਸੀਂ ਦੇਖਿਓ ਤੁਹਾਡੇ ਸਾਹਮਣੇ ਮੈਂ ਇਸ ਤਰ੍ਹਾਂ ਨਤਾਰ ਕੇ ਰੱਖ ਦਿਆਂਗਾ, ਇਸ ਤਰ੍ਹਾਂ ਲਾ ਦਿਆਂਗਾ ਥੱਲੇ, ਜਿਵੇਂ ਦੁੱਧ ਤੋਂ ਮਲਾਈ ਲਾਈ ਦੀ ਹੈ। ਮਹਾਰਾਜ ਹੱਸ ਪੈਂਦੇ ਆ, ਪਰ ਗੁਰੂ ਸਾਹਿਬ ਗਏ ਨਹੀਂ ਉੱਥੇ ਜੇ, ਤੁਰੇ ਜਾਂਦੇ ਹੱਸ ਪੈਂਦੇ ਆ। ਭਾਈ ਮਰਦਾਨਾ ਕਹਿੰਦਾ ਬਾਬਾ ਹੱਸੇ ਕਿਉਂ? ਕਹਿਣ ਲੱਗੇ ਮਰਦਾਨਿਆਂ, ਉਹ ਕਹਿੰਦਾ ਕਿ ਆਉਣ ਦੇ ਮੈਂ ਇਸ ਤਰ੍ਹਾਂ ਲਾਂਗਾ ਜਿਵੇਂ ਦੁੱਧ ਤੋਂ ਮਲਾਈ ਲਾਈ ਦੀ ਏ। ਜਨਮ ਸਾਖੀ ਵਾਲਾ ਲਿਖਦਾ ਹੈ, ਬਾਬਾ ਹੱਸ ਕੇ ਕਹਿੰਦਾ ਮਰਦਾਨਿਆਂ ਵੇਖ ਰੰਗ ਅੱਜ ਕਰਤਾਰ ਦੇ, ਜੇ ਕਰਤਾਰ ਨੇ ਭਲੀ ਕੀਤੀ ਇਸ ਤਰ੍ਹਾਂ ਨਿਚੋੜ ਦਿਆਂਗੇ ਜਿਵੇਂ ਨਿੰਬੂ ਨਿਚੋੜਿਆ ਜਾਂਦਾ ਹੈ। ਹੁਣ ਉੱਥੇ ਕੀ ਹੁੰਦਾ ਹੈ, ਮੀਆਂ ਮਿੱਠਾ ਇੱਕੋ ਦਮ ਜ਼ਮੀਨ ਤੇ ਡਿੱਗ ਪੈਂਦਾ ਤੇ ਉਹਦੇ ਚੇਲੇ ਉਹਨੂੰ ਹੋਸ਼ 'ਚ ਲਿਆਉਂਦੇ ਨੇ, ਕਹਿੰਦੇ ਨੇ ਹੋਇਆ ਕੀ ਫਕੀਰ ਨੂੰ, ਪੀਰ ਨੂੰ? ਉਹ ਕਹਿੰਦਾ ਯਾਰੋ, ਸ਼ਬਦ ਬੋਲਦਾ ਉੱਠ ਕੇ, ਕਹਿੰਦਾ ਯਾਰੋ ਦੁੱਧ ਉੱਤੋਂ ਮਲਾਈ ਲਾ ਦਿਓ, ਦੁੱਧ ਫਿਰ ਵੀ ਕੰਮ ਆਉਂਦਾ ਹੈ, ਜਿਹੜਾ ਨਿੰਬੂ ਦੀ ਤਰ੍ਹਾਂ ਨੁੱਚੜ ਜਾ, ਨਿੰਬੂ ਕੂੜੇ ਉੱਤੇ ਚਲਾ ਜਾਂਦਾ ਹੈ। ਉਹ ਕਹਿੰਦੇ ਤੈਨੂੰ ਹੋਇਆ ਕੀ? ਕਹਿੰਦਾ ਉਧਰੋਂ ਉੱਤਰ ਮਿਲ ਗਿਆ ਹੈ। ਮੈਂ ਬੇਨਤੀ ਕਰਾਂ, ਇਹਨੂੰ ਕਿਹੜਾ ਵਿਦਵਾਨ ਲਿਖੇਗਾ ਬਾਬੇ ਦੇ ਸਫ਼ਰ ਨੂੰ? ਸੁਰਤੀ ਦਾ ਮਾਰਗ ਹੋਰ ਹੈ। ਮਹਾਰਾਜ ਬਗਦਾਦ ਗਏ ਨੇ ਜੀ। ਮੈਂ ਦੋ ਘਟਨਾਵਾਂ ਆਪ ਨਾਲ ਸਾਂਝੀਆਂ ਕਰਨੀਆਂ ਨੇ। ਇੱਕ ਤਾਂ ਗੁਰੂ ਸਾਹਿਬ ਬਗਦਾਦ ਫੇਰੀ ਖਾਂ ਕਿਸੇ ਡਿਟੇਲ ਨਾਲ ਪੜ੍ਹਨਾ ਹੈ, ਇੱਕ ਨਿੱਕੀ ਜੀ ਕਿਤਾਬ ਹੈ ਬਾਬੇ ਦੀ ਬਗਦਾਦ ਫੇਰੀ, ਕੰਵਰ ਅਜੀਤ ਸਿੰਘ ਉਹਨਾਂ ਨੇ ਐਡਿਟ ਕੀਤੀ ਹੈ, ਬਾ ਕਮਾਲ ਜੀ ਕਿਤਾਬ ਉਹ, ਛੋਟੀ ਜੀ, ਕਿਉਂਕਿ ਉਹ 'ਚ ਜੋ ਲਿਖਿਆ ਹੈ ਉਹ ਸਾਨੂੰ ਕਿਸੇ ਗ੍ਰੰਥ 'ਚੋਂ ਵਾਹਿਗੁਰੂ ਜੀ ਨਹੀਂ ਜੀ ਮਿਲਿਆ। ਬਗਦਾਦ ਫੇਰੀ ਤੇ ਬਗਦਾਦ ਫੇਰੀ ਦਾ ਜ਼ਿਕਰ ਭਾਈ ਸਾਹਿਬ ਨੇ ਕੀਤਾ ਹੈ, ਥੋੜਾ ਜਿਹਾ ਆਪ ਟਿਕਾ ਬਣਾਈ ਰੱਖਿਓ। ਇੱਕ ਤਾਂ ਤੁਸੀਂ ਸਾਰੇ ਸੁਣਦੇ ਹੋ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਬਾ ਜੀ ਬਗਦਾਦ ਗਏ।
ਬਗਦਾਦ ਤੋਂ ਬਾਹਰ ਬੈਠੇ। ਅੱਜ ਵੀ ਸੱਚੀ ਮੁੱਚੀ ਜਿਹੜਾ ਅਸਥਾਨ ਮਹਾਰਾਜ ਦਾ ਸੀ ਜੀ, ਉਹ ਬਗਦਾਦ ਤੋਂ ਬਾਹਰ ਸੀ। ਇੱਕ ਕਿਤਾਬ ਸੀ ਅੰਗਰੇਜ਼ੀ ਵਿੱਚ ਸਨੋ ਬਰਡਸ, ਉਹਦੇ ਵਿੱਚ ਬਾਬਾ ਜੀ ਦੇ ਪੂਰੇ ਸ਼ਿਲਾ ਲੇਖ ਲਿਖੇ ਹੋਏ ਨੇ ਕਿ ਨਾਨਕ ਫਕੀਰ ਆਇਆ, ਉੱਥੇ ਬਹਿਲੋਲ ਦਾ ਜ਼ਿਕਰ ਕੀਤਾ ਗਿਆ। ਸੱਚੀ ਮੁੱਚੀ ਬਾਬਾ ਜੀ ਦੀ ਸਿਫਤ ਲਿਖੀ ਗਈ। ਉੱਥੇ ਪਾਣੀ ਦਾ ਚਸ਼ਮਾ ਮਹਾਰਾਜ ਜੀ ਨੇ ਪੈਦਾ ਕੀਤਾ। ਉੱਥੇ ਭਾਈ ਸਾਹਿਬ ਕਹਿੰਦੇ ਨੇ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਤੇ ਆਪ ਜੀ ਨੂੰ ਮੈਂ ਦੱਸਿਆ ਸੀ, ਅੱਜ ਇਰਾਕ ਦੀ ਕੈਪੀਟਲ ਹੈ ਨਾ ਬਗਦਾਦ, ਪਰ ਉਂਝ ਵੈਸੇ ਇਸਲਾਮ ਵਿੱਚ ਇਨਸਾਈਕਲੋਪੀਡੀਆ ਆਫ ਇਸਲਾਮ ਮੁਤਾਬਕ ਬਗਦਾਦ ਦਾ ਲਫ਼ਜ਼ੀ ਅਰਥ ਹੈ ਜੀ ਰੱਬ ਦਾ ਦਿੱਤਾ ਹੋਇਆ ਤੋਹਫਾ। ਇਸਲਾਮ ਦੇ ਤੁਸੀਂ ਇਨਸਾਈਕਲੋਪੀਡੀਆ ਦੇਖੋਗੇ, ਉਹ 'ਚ ਬਗਦਾਦ ਦਾ ਅਰਥ ਸ਼ਹਿਰ ਨਹੀਂ ਕੇਵਲ ਕਰਦੇ, ਬਗਦਾਦ ਦਾ ਅਰਥ ਹੈ ਰੱਬ ਦਾ ਦਿੱਤਾ ਹੋਇਆ ਤੋਹਫਾ। ਭਾਈ ਸਾਹਿਬ ਕਹਿੰਦੇ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਅਗਲੀ ਗੱਲ ਚੇਤੇ ਰੱਖੋ, ਇਸ ਗੱਲ ਨੂੰ ਜੇ ਚੇਤੇ ਰੱਖੋਗੇ ਫਿਰ ਮੱਕਾ ਘੁੰਮਣਾ, ਦੂਜਿਆਂ ਦਾ ਘੁੰਮਣਾ, ਕੋਈ ਸ਼ੰਕਾ ਹੀ ਨਹੀਂ ਉੱਠੇਗਾ। ਅਗਲੀ ਤੁਕ ਵਿੱਚ ਕਹਿੰਦੇ ਨੇ, ਇੱਕ ਬਾਬਾ ਅਕਾਲ ਰੂਪ, ਅਕਾਲ ਰੂਪ ਨੂੰ ਜ਼ਿਹਨ 'ਚ ਰੱਖ ਕੇ ਚੱਲੋਗੇ ਤੇ ਮੱਥਾ ਟੇਕਣ ਦਾ ਸਵਾਦ ਆਏਗਾ। ਜੇ ਕਹੇ ਜੋ ਮਹਾਰਾਜ ਸੈਲਾਨੀ ਬਣ ਕੇ ਗਏ, ਯਾਤਰੀ ਬਣ ਕੇ ਗਏ, ਜਿਵੇਂ ਮਾਊਂਟ ਐਵਰੈਸਟ ਤੇ ਚੜ੍ਹਦੇ, ਇਸ ਤੇ ਚੜ੍ਹੀ ਜਾਂਦੇ ਨੇ ਬਾਬਾ ਜੀ ਨੂੰ। ਨਹੀਂ, ਇੱਕ ਬਾਬਾ ਅਕਾਲ ਰੂਪ ਬਗਦਾਦ ਚੋਂ ਗਿਆ, ਜਿਹੜਾ ਅਕਾਲ ਦਾ ਸਰਗੁਣ ਸਰੂਪ ਹੈ ਗੁਰੂ ਨਾਨਕ ਸਾਹਿਬ। ਦੂਜਾ ਰਬਾਬੀ ਮਰਦਾਨਾ, ਦੂਜਾ ਗੁਰੂ ਨਾਨਕ ਸਾਹਿਬ ਦਾ ਸਾਥੀ ਭਾਈ ਮਰਦਾਨਾ। ਉੱਥੇ ਸ਼ਬਦ ਆਇਆ ਰਬਾਬੀ ਮਰਦਾਨਾ। ਉਂਝ ਵੈਸੇ ਭਾਈ ਲਫ਼ਜ਼ ਦਾ ਤਖੱਲੁਸ ਗੁਰੂ ਨਾਨਕ ਸਾਹਿਬ ਨੇ ਆਪ ਦਿੱਤਾ ਸੀ। ਉਹਨਾਂ ਭਾਈ ਕਿਹਾ, ਮੈਂ ਉਸ ਦਿਨ ਕਿਹਾ ਸੀ ਗੁਰਦੁਆਰੇ, 10 ਸਾਲ ਉਮਰ ਕਰਕੇ ਵੱਡੇ ਨੇ, 54 ਸਾਲ ਬਾਬੇ ਨਾਲ ਰਬਾਬ ਵਜਾਈ ਉਹ ਸਿੱਖ ਨੇ।
जेनो हेल्थ से दवा।